ਪਾਣੀ ਦੇ ਵਿੱਚੋਂ ਦੀ ਵੀ ਸੰਗਤਾਂ ਆ ਰਹੀਆਂ ਨੇ। ਆਹ ਵੇਖੋ, ਕਿਹੜਾ ਪਿੰਡ ਪਿੰਡ ਕਿਹੜਾ ਬਾਈ ਇਹ? ਗੱਟੀ ਰਾਜੋਕੇ, ਗੱਟੀ ਰਾਜੋਕੇ ਆ ਇਹ।
ਆ ਦਰਿਆ ਦਾ ਏਰੀਆ ਇੱਥੋਂ ਬੰਨ ਟੁੱਟ ਗਿਆ ਸੀ, ਪਿੰਡ ਦਾ ਗੱਡੀ ਯਾਰ ਇੱਥੋਂ ਫਸ ਜਾਣੀ ਨਾ।
ਤੋਂ?
ਆ ਜਾਣੀ ਆ, ਇਹਨੂੰ ਫਸਾਉਣੀ ਆਪਾਂ। ਹਾਂ।
ਲੋ- ਲੋੜ ਹੀ ਨਹੀਂ ਗੀ।
ਲੋੜ ਨਹੀਂ ਬਾਹਰ।
ਲੋੜ ਨਹੀਂ ਗੀ ਯਾਰ, ਲੋੜ ਨਹੀਂ ਗੀ। ਆ ਤੁਸੀਂ ਹਾਲ ਦੇਖ ਲਓ, ਗੱਟੀ ਰਾਜੋਕੇ ਨੂੰ ਰਸਤਾ ਜਾਂਦਾ ਜੀ ਇਹ, ਤੇ ਇਹ ਰੋਡ ਜਮਾ ਟੁੱਟੇ ਪਏ ਆ ਤੇ ਪਾਣੀ ਉੱਤੋਂ ਦੀ ਵਗ ਰਿਹਾ ਇਹ ਅੱਜ।
ਲੰਘਾਣੀ ਤੁਸੀਂ ਗੱਡੀ?
ਨਹੀਂ ਜੀ, ਨਹੀਂ ਨਹੀਂ।
ਅੱਛਾ, ਠੀਕ ਹੈ।
ਉਹ ਕਹਿੰਦੇ ਫਸ ਜਾਣੀ ਯਾਰ ਬੰਦੇ।
ਨਹੀਂ ਨਹੀਂ ਭਾਈ, ਇੰਨਾ ਪਾਣੀ ਨਹੀਂ ਹੈਗਾ।
ਮਾਰੇ, ਆਓ ਤੁਸੀਂ ਆਓ।
ਵੇਖ ਕੇ ਆਉਣਾ ਤਾਂ ਵੇਖ ਕੇ ਆ।
ਠੀਕ ਹੈ ਜੀ। ਇਹ ਮੁਲਾਜ਼ਮ ਹੈ ਮੁੰਡਾ?
ਨਹੀਂ ਜੀ, ਅਸੀਂ ਸੇਵਾ ਤੇ ਆਏ ਜੀ।
ਅੱਛਾ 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 ਅੱਛਾ।
ਨਿਰੰਕਾਰੀ।
ਬਈਆ ਦਰਿਆ ਦੇ ਵਿੱਚ ਵੜ ਗਏ ਆ, ਕਹਿੰਦੇ ਸੇਵਾ ਕਰਾਉਂਦੇ ਕਰਾਉਂਦੇ ਆਪਦੀ ਸੇਵਾ ਨਾ ਕਰਾ ਲਈਏ। ਪਾਣੀ ਦਾ ਫਲੋ ਬਹੁਤ ਤੇਜ਼ ਹੈ, ਪਰ ਕੋਈ ਗੱਲ ਨਹੀਂ,
ਫੋਟੋ ਬਣਾਉਣਾ ਮੈਨੂੰ ਪਤਾ ਲੱਗੀ।
ਪਰ ਕੋਈ ਗੱਲ ਨਹੀਂ, ਟੋਆ ਬਹੁਤ ਹੈ।
ਆ ਵੇਖੋ ਕੀ ਹਾਲ ਆ ਜੀ। ਵਿੱਚ ਹੀ ਵਾੜਤੀ ਯਾਰ।
ਗੱਡੀ ਨੂੰ ਧੱਕਦਾ ਪਿਆ ਯਾਰ।
ਹੈ ਪਾਣੀ ਤੂੰ ਵਿੱਚ ਉਹ ਨੱਪੀ ਗਈ ਆ ਭਰਾਵਾ।
ਮੈਂ ਕਿਹਾ ਧੱਕਦਾ ਪਿਆ ਨਾ ਗੱਡੀ ਨੂੰ।
ਹਾਂ।
ਪਾਣੀ ਪਾਣੀ ਪੁਸ਼ ਕਰ ਰਿਹਾ ਨਾ ਮੈਂ, ਪੁਸ਼ ਕਰਦਾ ਪਿਆ।
ਹਾਂ। ਅੱਛਾ ਅੱਛਾ।
ਪਾਣੀ ਪੁਸ਼ ਕਰ।
ਵੇਖੀ ਵੇਖੀ, ਅਗਲਾ ਤੂੰ ਖਿੱਚ ਕੇ ਰੱਖ ਅਗਲੇ ਪਾਸਿਓਂ।
ਪਿੱਛੇ ਵੇਖ ਭਰਾਵਾ।
ਪਾਣੀ ਬਹੁਤ ਧੱਕਦਾ ਯਾਰ, ਕਮਾਲ ਹੋਈ।
ਬਾਈ ਬਾਈ ਬਾਈ।
ਇੰਨਾ ਧੱਕ ਗਿਆ।
ਇੱਧਰ ਦੇਖੀ ਧੁੱਪ ਕਿੰਨੀ ਹੈ।
ਹਾਂ।
Thank you by, thank you ਜੀ। ਵਾਪਸ ਹੀ ਕਢਾ ਦੇ ਜੇ। ਇੱਧਰ ਕਰ ਯਾਰ, ਇੱਥੇ ਰਾਸ਼ਨ ਪਹੁੰਚਾਉਣਾ ਜ਼ਰੂਰੀ ਆ।
ਬਸ ਵੀ ਨਿਕਲ ਜਾਣੀ, ਇਹ ਧੱਕਦਾ ਪਾਣੀ।
ਗੱਡੀ ਤਾਂ ਗਈ ਨਿਕਲ ਸਾਡੀ ਤੇ ਪਾਣੀ ਦੇ ਵਿੱਚ ਦੀ ਲੰਘੀ ਹੈ ਜੀ, ਦਰਿਆ ਦੇ ਵਿੱਚੋਂ ਕੱਢੀ ਗੱਡੀ ਆਪਾਂ ਅੱਜ।
ਪਾਣੀ ਉਹ ਭੈਣ ਬੁਰਾ ਹਾਲ ਹੈ ਯਾਰ।
ਹਾਂਜੀ, ਇਹ ਗੱਡੀ ਕ-
ਆਪਾਂ ਰਾਸ਼ਨ ਪਹੁੰਚ ਤਾਂ ਕਰ ਦੇਣਾ, ਟੈਨਸ਼ਨ ਨਾ ਲੈ ਤੂੰ।
ਹਾਂ, ਨਹੀਂ ਆਪਾਂ ਇਹ ਧਾਰਿਆ ਸੀ ਭਾਵੇਂ ਦਰਿਆਵਾਂ ਲੰਘਣੇ ਪੈਣ ਆਪਾਂ ਨੂੰ, ਦਰਿਆ ਲੰਘਣੇ ਪੈਣ, ਰਾਸ਼ਨ ਪਹੁੰਚਾਉਣਾ ਆਪਾਂ ਜ਼ਰੂਰ। ਹਾਂਜੀ ਪ੍ਰਧਾਨ ਸਾਹਿਬ।
ਹਾਂਜੀ ਹਾਂਜੀ।
ਬਿਲਕੁਲ ਜੀ।
ਬਹੁਤ ਹੀ।
ਅਸੀਂ ਅੱਜ ਹੀ ਤਿੰਨੋਂ ਹੀ ਆਏ ਹੋਏ ਆ ਪਿੰਡੋਂ ਤੇ ਹਾਂਜੀ, ਇਹ ਹੈਗਾ ਜੀ ਆ ਗੱਟੀ ਰਾਜੋ ਕਹਿੰਦਾ ਸਕੂਲ ਆ।
ਬੰਦੇ ਕਿੰਨੇ ਔਖੇ ਹੋਣੇ ਆ ਜਿਹੜੇ ਇੱਥੇ ਬੈਠੇ ਵਿਚਾਰੇ। ਹਲੇ ਪਿੰਡ ਮਾੜਾ ਜਿਹਾ ਉੱਚਾ, ਫਿਰ ਵੀ ਫਸਲਾਂ ਫਸਲਾਂ ਖਰਾਬ ਹੋਈਆਂ ਪਈਆਂ ਲੋਕਾਂ ਦੀਆਂ।
ਹਾਂ।
ਠੀਕ ਹੈ।
ਆ ਝੋਨੇ ਦਾ ਕੀ ਹਾਲ ਆ ਵੇਖੋ ਜੀ।
ਕਿੰਨੀ ਕਿੰਨੀ ਰੇਤਾ ਚੜੀ ਯਾਰ, ਤੇ ਤਾਂ ਖਤਮ ਹੈ।
ਖਤਮ ਹੋ ਗਿਆ।
ਗਲ ਗਿਆ ਸਾਰਾ, ਰੇਤਾ ਬਹੁਤ ਚੜੀ ਆ, ਇਹ ਚੱਲਣਾ ਹੀ ਨਹੀਂ ਕੰਮ ਗਾ।
ਹਾਂ, ਇਹ ਤਾਂ ਯਾਰ ਕਣਕਾਂ ਬੀਜੀਆਂ ਜਾਣ, ਬਹੁਤ ਵੱਡੀ ਗੱਲ ਆ।
ਹਾਂ।
ਇਹ ਤਾਂ ਇਹ- ਇਹ ਹਾਲਾਤ ਆ ਬਈ। ਉਹ ਯਾਰ ਡਰ ਗਈ, ਡਰ ਗਈ, ਡਰ ਗਈ।
ਜਵਾਕ ਨਾ ਥੱਲੇ ਆਈ, ਬਾਕੀ ਤਾਂ ਠੀਕ ਹੈ ਭਾਈ।
ਹਈ ਹਈ ਹਈ।
ਜਦ ਨਹੀਂ ਭਾਈ ਇਹ
ਜਦੋਂ ਕਿਸ ਜੀ ਮਾਨਸਾ ਲਵੇ ਅਸੀਂ ਲੈ ਕੇ ਆਏ ਦੋ ਸੌ ਘਰ ਦਾ ਸਮਾਨ, ਦੋ ਸੌ ਘਰ ਦਾ ਸਮਾਨ ਇੱਕ ਘਰ ਨੂੰ।
ਅਸੀਂ ਵੀ-
ਇੱਕ ਬੰਦੇ ਨੂੰ ਵੀਹ ਕਿਲੋ, ਦਸ ਕਿਲੋ ਖੰਡ ਤੇ ਦਸ ਕਿਲੋ ਆਟਾ।
ਬਹੁਤ ਵਧੀਆ, ਬਹੁਤ ਵਧੀਆ ਜੀ।
ਇਹ ਸਮਾਨ ਦੀ ਸੇਵਾ ਕਰ ਰਹੇ ਹਾਂ।
ਹੁਣ ਇਹ ਧਿਆਨ ਰੱਖਿਆ ਨਾ, ਧਿਆਨ ਰੱਖਿਆ ਸਮਾਨ ਗਲਤ ਜਗ੍ਹਾ ਨਾ ਚਲੇ ਜਾਵੇ। ਇੱਥੇ ਲੋਕ ਨਾ ਪਾਸੇ ਲਈ ਜਾਂਦੇ ਆ, ਪਾਸੇ ਲੋਕ ਲਈ ਜਾਂਦੇ ਆ। ਜਿਹੜੇ ਪਿੰਡ ਪਾਣੀ 'ਚ ਬੰਦੇ ਬੈਠੇ ਨੇ ਉਹਨਾਂ ਨੂੰ ਦਿਓ ਬਸ, ਪਿੱਛੇ ਨਹੀਂ ਦੇਣਾ ਕਿਸੇ ਨੂੰ। ਪਿੱਛੇ ਬਹੁਤ ਗਲਤ ਬੰਦੇ ਬੈਠੇ ਆ। ਅਸੀਂ ਵੀ ਹੰਡ ਇੱਥੇ ਆਏ ਆ।
ਤਿੰਨ ਦਿਨ ਹੋ ਗਏ ਸੀ।
ਇੱਥੇ ਆਏ ਨੂੰ ਗੱਡੀ ਦੇ ਵੇਲੋ।
ਹਾਂ, ਪਤਾ ਲੈ ਕੇ ਵੀ ਕਿੱਥੇ ਘਰ ਡੁੱਬਿਆ
ਹਾਂ, ਬਸ ਬਸ, ਲੋੜਵੰਦਾਂ ਲੋੜਵੰਦਾਂ ਕੋਲ ਪਹੁੰਚਣਾ, ਲੋੜਵੰਦਾਂ ਕੋਲ ਪਹੁੰਚਣਾ ਚਾਹੀਦਾ, ਵੈਸੇ ਨਾ ਦਿਆ ਜੇ।
ਅਸੀਂ ਇਹ ਬੰਦੇ ਦੀ ਲਿਖਤ ਬਣਾ ਲਈ ਜੀ ਸਾਰਿਆਂ ਦੀ।
ਤੁਹਾਨੂੰ ਦੱਸਦਾ ਨਾ, ਗਾਂਹ ਨੂੰ ਲੋੜ ਪੈਣੀ ਆਪਾਂ ਨੂੰ। ਅੱਜ ਜਦੋਂ ਹੁਣ ਰੇਤਾ ਚੜੀ ਉੱਤੇ ਲਾਉਣੀ ਆ, ਡੀਜ਼ਲ ਦੀ ਲੋੜ ਪੈਣੀ ਆ, ਬੀਜਣਾ ਕਣਕ ਬੀਜਣੀ ਲੋਕਾਂ ਨੇ।
ਹਾਂ, ਸਾਰਾ ਬੰਦਿਆਂ ਦੀ ਇਹ ਲਿਖਤ ਬਣਾ ਕੇ ਅਸੀਂ ਘਰੋਂ ਘਰੀ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਐਂ ਹੀ ਐਂ ਚਾਹੀਦਾ, ਅਸੀਂ ਐਂ ਕਰਦੇ ਨੇ ਕੰਮ।
ਹਾਂ, ਐਂ ਕਰੋ ਜੀ।
ਅਸੀਂ ਤਾਂ ਪਾਣੀ ਇੱਥੋਂ ਨਿਕਲ ਗਏ ਆ, ਟਰੈਕਟਰ ਸਾਡੇ ਕੋਲ ਤਾਂ ਇਹੀ ਗੱਡੀ ਸੀ।
ਮਾਨਸਾ ਜ਼ਿਲ੍ਹਾ, ਪਿੰਡ ਮਾਖਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਕਿਵੇਂ ਆ ਜੀ ਹੁਣ?
ਉਹ ਠੀਕ ਹੀ ਹੈ।
ਵਧੀਆ ਮਾਹੌਲ।
ਇਹ ਕੱਚਾ ਹੈ, ਉੱਪਰ ਹੀ ਹੈ।
ਤੁਹਾਡਾ ਕਿਹੜਾ ਪਿੰਡ ਆ?
ਸਰਪੰਚ ਇੱਥੋਂ ਦੇ।
ਇੱਥੇ ਸਰਪੰਚ ਹੋ ਤੁਸੀਂ ਇੱਥੋਂ ਦੇ? ਠੀਕ ਹੈ, ਠੀਕ ਹੈ, ਠੀਕ ਹੈ। ਲਿਸਟਾਂ ਲੁਸਟਾਂ ਬਣਾ ਲਈਆਂ ਕਿਵੇਂ ਇੱਥੇ?
ਆਹ ਵੇਖੋ।
ਆ ਜਿਹੜਾ ਵਿੱਚ ਮਾੜਾ ਮਾੜਾ ਜਿਵੇਂ ਝੋਨੇ ਜੀ ਪਾਣੀ ਖੜਾ ਨਾ, ਇਹ ਸਾਰਾ ਮੀਂਹ ਮੀਂਹ ਦਾ ਵੀ ਵਿੱਚ ਇਕੱਠਾ ਹੋਇਆ ਇੱਥੇ ਨਾ।
ਨਹੀਂ, ਪਾਣੀ ਥੋੜਾ, ਪਾਣੀ ਤਾਂ ਉੱਤੇ ਚੱਲ ਗਿਆ, ਆਹ ਬਾਹਰ ਤੇ ਚਲੋ।
ਅੱਛਾ।
ਉਹ ਇਹੀ ਆ।
ਨਹੀਂ, ਜ਼ਿਆਦਾ ਮੀਂਹ ਦਾ ਪਾਣੀ ਹੈ ਕਿ ਦਰਿਆ ਦਾ ਪਾਣੀ ਹੈ ਵਿੱਚ ਇਹਦੇ?
ਪਾਣੀ ਇੱਧਰ ਬੰਨ ਮਿਲਿਆ।
ਅੱਛਾ, ਉਧਰ ਟੁੱਟਿਆ ਮਾੜਾ ਜਿਹਾ।
ਪਾਣੀ ਦਾ ਪਾਕਿਸਤਾਨ ਦੇ ਵਿੱਚ।
ਅੱਛਾ, ਪਾਕਿਸਤਾਨ ਤੋਂ ਇੱਧਰ ਆਇਆ?
ਇੱਧਰ ਆਇਆ।
ਇੱਥੋਂ ਕਿੰਨਾ ਪਾਕਿਸਤਾਨ ਆਪਣਾ?
ਆਓ ਤੁਹਾਨੂੰ ਦਿਖਾਈਏ।
ਆਓ ਜੀ।
ਤੋਂ ਲਾ ਕੇ ਨੂਰ ਤੋਂ ਲਾ ਕੇ ਕੁੱਲ ਕੀ ਸਾਰਾ ਪੁਰਾਣਾ ਪਾਕਿਸਤਾਨ ਇਹ
ਹਾਂਜੀ।
ਦੋ ਸੌ ਕੱਟ ਲਿਆਂਦੀ।
ਅੱਛਾ ਜੀ।
ਇੱਧਰ ਤੋਂ ਦਿਖਾਈਏ। ਉਹ ਦੇਖਦਾ।
ਹਾਂ।
ਉਹ ਬੰਨ।
ਅੱਛਾ।
ਉਹ ਪਰਲੇ ਮੁਸਲਮਾਨਾਂ ਦੇ ਨੇ, ਆਹ ਬਕਾਨ ਤੋਂ ਪਰਲੇ ਸਾਹਮਣੇ।
ਅੱਛਾ, ਬਗਿਆਨ ਤੋਂ ਪਰਲੇ ਬੰਨੇ।
ਆ ਉਹ ਬਕਾਨ ਤੋਂ ਪਰਲੇ ਮੁਸਲਮਾਨ ਨੇ ਸਾਰੇ।
ਅੱਛਾ ਅੱਛਾ।
ਆਹ ਬੰਨ ਸਿੱਧਾ ਪਿੰਡ ਰਜੀ ਵਾਲਾ ਉੱਥੇ ਸਿੱਧਾ ਤੋੜਨਾ ਕੀਤਾ ਹੀ ਬਹੁਤ ਯਾਰ।
ਨਹੀਂ ਨਹੀਂ, ਠੀਕ ਹੈ, ਲੋਕ ਤਾਂ ਸੇਵਾ ਕਰਦੇ ਪਏ ਬਹੁਤ।
ਬਿਲਕੁਲ ਬਿਲਕੁਲ।
ਆਹ ਹੁਣ ਦੋ ਸੌ ਕੱਟ ਲਿਆਂਦੀ ਮੁੰਡਿਆਂ ਨੇ।
ਆਹੋ, ਆਹ ਜਿਹੜੇ
ਤੁਸੀਂ ਆਪਦਾ ਨੰਬਰ ਲਿਖਾਓ ਸਾਨੂੰ, ਨੰਬਰ, ਮੋਬਾਈਲ ਨੰਬਰ ਤੁਹਾਡਾ ਲਿਖਿਆ ਇਸ ਪੇਜ ਤੇ ਕਿਤੇ? ਆ ਲਿਸਟ ਬਣਾਈ ਸਾਨੂੰ, ਲਿਸਟ ਦੀ ਫੋਟੋ ਦੇ ਦਿਓ, ਅਸੀਂ ਉਸ ਹਿਸਾਬ ਨਾਲ ਸਾਰਾ ਕਰ ਲਾਂਗੇ ਨਾ।
ਇਹ ਸਾਡੇ ਘਰ ਕੀ ਇਹ
ਕਿੰਨੇ ਕਿੰਨੇ ਬੰਦੇ ਲਿਸਟ ਆ ਤੁਹਾਡੀ?
ਸਾਡਾ ਕਰੀਬਨ ਨਹੀਂ।
ਆਹ ਨੰਬਰ ਲਿਖਿਆ। ਆਹ ਨੰਬਰ ਨਹੀਂ ਲਿਖਿਆ ਜੀ।
ਕਰੀ ਜਾਂਦਾ ਕੰਮ, ਅਸੀਂ ਵੀ ਉਹ ਕਰੀ ਜਾਂਦੇ ਸਾਰੇ, ਹੋਰ ਵੀ
ਜਿਵੇਂ ਰਾਸ਼ਨ ਹੋਰ ਕਿਸੇ ਚੀਜ਼
ਆਹ ਸਾਡੇ ਨਾ
ਆ ਆ ਕੇ ਲਿਖਿਆ ਮਗਰ।
ਟੋਟਲ ਸਾਡੇ ਬਣਦੇ ਨੇ ਡੇਢ ਸੌ ਘਰ। ਇਹ ਵਿਧਵਾ ਜਨਾਨੀਆਂ ਸੀ ਪਾਈਆਂ ਤੇ ਪੋਈਆਂ ਰੋਲਾ ਸੀ ਪਾਉਣ ਵਾਲੀਆਂ ਵਿੱਚ ਇਹ ਡੇਢ ਸੌ।
ਚਲੋ ਕੋਈ ਨਹੀਂ, ਡੇਢ ਸੌ।
ਡੇਢ ਸੌ ਘਰ ਬੰਦਾ।
ਤੁਸੀਂ ਪੂਰੀਆਂ ਕਰ ਲਓ ਨਾ, ਸਾਨੂੰ ਲਿਸਟ ਦੇ ਦਿਓ।
ਪੂਰੀਆਂ ਲਿਖ ਲਓ, ਡੇਢ ਸੌ।
ਹਾਂ, ਹਾਂ।
ਅਸੀਂ ਫੋਟੋ ਲੈ ਲੈਂਦੇ ਆ।
ਆ ਡੇਢ ਸੌ ਘਰ ਇੱਥੇ ਲਿਖ ਲਾ।
ਤੁਹਾਡਾ ਨੰਬਰ ਕਿੱਥੇ ਲਿਖਿਆ?
ਡੇਢ ਸੌ ਨੰਬਰ ਦੇ ਦੇ।
ਹਾਂ, ਉਹ ਨੰਬਰ ਲਿਖਾਇਆ ਸਾਨੂੰ ਆਪਦਾ।
ਤੁਸੀਂ ਸਰਪੰਚ ਹੋ ਜੀ? ਠੀਕ ਹੈ ਜੀ। ਨਾ ਲਿਖ ਲਾ ਨੰਬਰ ਨਾ ਸਾਰਾ।
ਹਾਂ ਹਾਂ, ਲਿਖ ਲੈਣਾ ਮੈਂ ਸਾਰਾ।
ਮੈਂ ਕਰੋ ਕੁੜੀ ਨੂੰ ਮੈਂ ਲਿਆਉਣਾ, ਮੈਂ ਫੀਡ ਕਰਨੀ।
ਹਾਂ ਹਾਂ, ਮੋਬਾਈਲ ਨੰਬਰ ਦੇ ਦੇ ਨਾ, ਫੀਡ ਕਰ ਲੈ।
ਉਹ ਗਿਆਨੀ, ਉਹ ਗਿਆਨੀ ਭਾਈ ਜਰਾ।
ਸੰਧੂ ਸਾਹਿਬ।
ਉਹ ਗਿਆਨੀ।
ਜਿਹੜਾ ਬੜਾ ਪਾਕਿਸਤਾਨ ਪਾਣੀ ਆਉਂਦਾ ਪਿਆ ਉਹ ਸਾਲਾ ਮਾੜਾ।
ਪੂਰਾ ਛੇਤੀ ਆ।
ਭੈ ਜਾਣ ਕੇ ਛੱਡੀ ਜਾਂਦੇ ਹੋਣੇ, ਕੋਈ ਪਤਾ ਨਹੀਂ। ਇਹ ਵੀ ਹੈ, ਉਹ ਇੱਧਰ ਉਹ ਕਹੀ ਜਾਂਦੇ ਸਾਡੇ ਛੱਡਤਾ, ਉਧਰ ਉਹ ਕਹਿੰਦੇ ਸਾਡੇ ਛੱਡਤਾ।
ਨਹੀਂ।
ਪਾਕਿਸਤਾਨ ਕਹਿੰਦੇ ਸਾਡੇ ਨਾਲ ਛੱਡਤਾ, ਉਹ ਕਹਿੰਦੇ ਸਾਡੇ।
ਪਹਿਲਾਂ ਉਹਨਾਂ ਵੀਡੀਓ ਪਾਈ ਮੇਰਾ ਅੱਜ ਸਾਡੇ ਪਿੰਡ ਦਾ ਨਾਂ।
ਹਾਂ। ਅਸੀਂ ਤਾਂ ਹੀ ਤੁਹਾਡੇ ਪਿੰਡ ਦਾ ਤੁਹਾਡੇ ਨਾਲ ਆਉਣਾ ਕਿ ਇਹਨਾਂ ਨੇ ਪਾਣੀ ਛੱਡਤਾ ਉਧਰ।
ਵੀਡੀਓ ਤੇ ਪਾਤੀ ਉਹਨਾਂ ਨੇ। ਪਾਣੀ ਛੱਡਤਾ।
ਅੱਛਾ, ਵੇਖ ਲੈ ਹੈ, ਇਸ ਲਈ ਚੱਲੀ ਜਾਂਦਾ ਕੰਮ ਨਾ।
ਇੱਥੇ ਨੰਬਰ ਤਾਂ ਲੈ ਦੱਸ ਪੈਂਦਾ ਇੱਥੇ ਕਾਪੀ ਤੇ ਵੀ।
ਹੁਣ ਪਾਣੀ ਘਟਦਾ ਪਿਆ, ਵੱਧਦਾ ਪਿਆ ਬਾਬੂ ਜੀ, ਕਿਵੇਂ ਬਾਬੂ ਜੀ ਕਿਵੇਂ?
ਪ੍ਰਧਾਨ ਸਾਹਿਬ।
ਘਟਦਾ ਪਿਆ ਨਾ?
ਪ੍ਰਧਾਨ ਸਾਹਿਬ, ਜੋ ਵੀ ਆ, ਫੋਟੋ ਖਿੱਚ ਲਈ ਤੁਸੀਂ ਸਾਰਿਆਂ ਨੇ?
ਕਰ ਲਈ, ਕਰ ਲਈ।
ਬਸ ਠੀਕ ਆ।
ਲਿਖਾਓ ਜੀ, ਜਿਹੜੇ ਦੂਜੇ ਰਹਿੰਦੇ ਨਾ, ਨਾਂ ਲਿਖਾਓ ਤੁਸੀਂ ਉਹਨਾਂ ਨੂੰ ਦੱਸੋ।
ਨਿੰਦਰ ਪ੍ਰਧਾਨ ਲੈ।
ਹੈਂ?
ਨਿੰਦਰ ਪ੍ਰਧਾਨ।
ਨਿੰਦਰ।
ਨਿੰਦਰ ਪ੍ਰਧਾਨ, ਨਵੀਂ ਗੱਟੀ ਦਾ ਜੋ ਇਹ ਛੋਟਾ ਭਰਾ ਮੇਰਾ ਸਰਪੰਚ।
ਤਾਂ ਬੰਦਾ ਨਹੀਂ ਜਾ ਸਕਦਾ।
ਹਾਂ।
ਆਪਣੇ ਤਾਂ ਫਾਜੂ ਇੱਥੇ ਆਈ ਪਾਣੀ ਕਿਤੇ।
ਉਹ ਜਾਂ ਕਲੈਕਟਰ ਦੇ ਘਰ।
ਆ ਕਹਿੰਦੇ ਬਾਈ।
ਨਾਂ ਨਹੀਂ ਪਤਾ, ਮੁਖਤਿਆਰ ਸਿੰਘ ਵਿਧਵਾ ਨਾਂ ਦਾ ਨਹੀਂ ਪਤਾ ਲੱਗਦਾ। ਮੁਖਤਿਆਰ ਸਿੰਘ ਤੋਂ ਦੱਸਿਆ ਜੀ ਸੁੱਕਾ ਜੀ।
ਸੁੱਕੇ ਰਾਸ਼ਨ ਦੀ ਜ਼ਿਆਦਾ ਲੋੜ ਜੇ।
ਸੁੱਕੇ ਰਾਸ਼ਨ ਦੀ ਲੋੜ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਵੀ ਦਿਹਾੜੀਦਾਰ ਨਹੀਂ ਹੁੰਦੀ ਹੁਣ।
ਨਹੀਂ ਕਿ ਮੱਝਾਂ ਦਾ ਚਾਰਾ ਜਾਂ ਕੋਈ ਵਗੈਰਾ?
ਉਹ ਚਾਰਾ ਵਾਧੂ ਸਾਡੇ।
ਉਹ ਆ ਵਾਧੂ।
ਮੱਝਾਂ ਦਾ ਚਾਰਾ ਬਹੁਤ ਵਧੀਆ।
ਜਦੋਂ ਲੋੜ ਹੋਈ ਤੁਹਾਨੂੰ ਉਹ ਵੀ ਤੁਹਾਨੂੰ ਦੱਸ ਦਿਆਂਗੇ।
ਠੀਕ ਠੀਕ।
ਤੂੰ ਸੁੱਕਾ ਰਾਸ਼ਨ ਲਿਆਉਣਾ, ਜੋ ਬਾਹਰ ਬੰਦ ਥੈਲੀਆਂ ਬਣਾਉਣੀ, ਠੀਕ ਹੈ ਜੀ।
ਇਸ ਤਰ੍ਹਾਂ ਬਾਪੂ ਜਦੋਂ ਲੋੜ ਆਪਾਂ ਨੂੰ ਬਈ ਇਹ ਮੱਝਾਂ ਦਾ ਰਾਸ਼ਨ ਦੇ ਦਿਓ, ਮੱਝਾਂ ਦਾ ਵੀ
ਇੱਧਰ ਹੀ ਬਹੁਤ ਬੁਰਾ ਹਾਲ ਆ, ਉਹ ਘਰਾਂ 'ਚ ਤਾਂ ਬਹੁਤ।
ਤੁਸੀਂ ਆਪਣਾ ਨੰਬਰ ਵੀ ਨੋਟ ਕਰਾਓ।
ਜਮਾ ਤੂੜੀ ਤਾੜੀ ਜਮਾ ਗਲ ਚੁੱਕੀ ਹੈ।
ਠੀਕ ਹੈ, ਕਿਹੜੇ ਘਰਾਂ ਦੀ?
ਪਤਾ ਨਹੀਂ।
ਅੱਛਾ ਅੱਛਾ। ਫਰੀਦਕੋਟ ਬਠਿੰਡਾ।
ਨੰਬਰ ਲਿਆ ਤੇ ਬਾਪੂ ਦੇ ਲਿਆ।
ਪੀਰਕੋਟ, ਠੀਕ ਹੈ ਜੀ। ਤੁਸੀਂ ਚੈੱਕ ਹੀ ਕਰਕੇ ਆਏ ਹੋ?
ਕੀ ਕਰਕੇ ਰਾਸ਼ਨ ਲੈ ਕੇ ਅਸੀਂ ਵੰਡਤਾ ਜੀ ਸਾਰਾ।
ਅੱਛਾ ਅੱਛਾ।
ਕੱਲ ਦੇ ਆਏ ਕੱਲ ਵੀ ਵੰਡੇ, ਅੱਜ ਵੀ ਵੰਡੇ।
ਠੀਕ ਹੈ ਜੀ। ਤੁਸੀਂ ਆਉਂਦੇ ਇੱਥੇ ਬਾਰਡਰ ਤੇ ਪਏ ਹੋ?
ਹਾਂ ਜੀ।
ਉਧਰ ਨਹੀਂ ਗਏ ਮਖੂ ਸਾਈਡ?
ਅਮਰੋ ਹੋ ਗਏ ਸੀ, ਫਾਜ਼ਿਲਕਾ ਗਏ ਸੀ, ਉੱਥੇ ਉਹਨੂੰ ਸਿੱਟਰੀ ਲੱਗਿਆ ਵੀ ਸਾਰੇ ਉਹ ਪਹੁੰਚੀ ਜਾਂਦਾ।
ਠੀਕ ਹੈ ਜੀ, ਠੀਕ।
ਫਿਰ ਅਸੀਂ ਇੱਧਰ ਆਏ।
ਕੀ ਲੈ ਕੇ ਆਏ ਹੋ ਅੱਜ?
ਅਸੀਂ ਚਾਰਾ, ਸੁੱਕਾ ਰਾਸ਼ਨ।
ਅੱਛਾ, ਪਹਿਲਾਂ ਪੁੱਛ ਕੇ ਗਏ ਹੋ?
ਨਹੀਂ, ਪੁੱਛ ਕੇ ਨਹੀਂ ਗਏ ਅਸੀਂ, ਉਹ ਆ ਗਏ ਆਪਦੇ ਹਿਸਾਬ ਨਾਲ ਆ ਗਏ।
ਠੀਕ ਹੈ, ਠੀਕ ਹੈ।
ਵੱਖਰਾ ਅਸੀਂ ਆਪਦਾ ਲਿਆਉਣੇ।
ਤਾਂ ਤੁਸੀਂ ਆਪਦਾ ਲਿਆਓਗੇ, ਠੀਕ ਹੈ।
ਫੋਨ ਕਰਦੇ ਆ ਉੱਚੇ ਨੰਬਰ ਤੇ।
ਆ ਜੀ।
ਹਾਂ ਹਾਂ, ਕੋਈ ਗੱਲ ਨਹੀਂ, ਚਲੋ ਸੁੱਕਾ ਰਾਸ਼ਨ ਚਾਹੀਦਾ ਹੋ ਯਾਰ। ਚਲੋ।
ਠੀਕ ਹੈ, ਠੀਕ ਹੈ, ਕੋਈ ਨਹੀਂ, ਸੁੱਕਾ ਅ, ਕਹਿ ਦਿੰਦੇ ਆਪਾਂ।
ਆ ਜਾ ਫਿਰ, ਆ ਜਾ ਬਾਈ।
ਠੀਕ ਹੈ ਜੀ।
ਠੀਕ ਹੈ ਬਾਈ, ਨੰਬਰ ਆ ਗਿਆ ਬਾਈ ਦਾ।
ਠੀਕ ਹੈ ਵਾਹਿਗੁਰੂ ਜੀ। ਚਲੋ ਜੀ, ਅਸੀਂ ਜਿੰਨਾ ਕੁ ਰਾਸ਼ਨ ਲਿਆਏ ਸੀਗੇ ਉਹਨਾਂ ਕੁ ਵਰਤਾ ਚੱਲਿਆ ਜੀ, ਤੇ ਹੁਣ ਅਸੀਂ ਇਹਨਾਂ ਦੀ ਲਿਸਟ ਲਿਖ ਲਈ ਹੋਈ ਹੈ, ਜ- ਜੋ ਕੁਝ ਇੱਥੇ ਚਾਹੀਦਾ ਹੈ, ਉਹ ਆਪਾਂ ਸੰਧੂ ਸਾਹਿਬ ਆਪਾਂ ਪਹੁੰਚਾ ਦੇਣਾ ਹੈ।
ਬਸ ਬਸ, ਕੋਈ ਗੱਲ ਨੀ।
ਹਾਂਜੀ ਹਾਂਜੀ ਪ੍ਰਧਾਨ ਸਾਹਿਬ।
ਬਿਲਕੁਲ ਜੀ, ਇੱਥੇ ਆਪਾਂ ਪਹੁੰਚਦਾ ਕਰੀਏ।
ਹਾਂ।
ਕਿਉਂਕਿ ਵਿਚਾਰੇ ਜਿਹੜੇ ਬੈਠੇ ਆ ਇਹ ਪਾਣੀ ਦੇ ਵਿੱਚ ਬੈਠੇ ਆ, ਇਹ ਨਹੀਂ ਬੈਠੇ।
ਮੈਂ ਕੱਲ ਪਰਸੋਂ ਗਏ ਚੰਡੀਗੜ੍ਹ, ਆਪਾਂ ਇੱਥੇ ਦੂਜੇ ਬੰਦੇ ਨੂੰ ਕਹਿ ਦਿੰਦੇ ਆ।
ਹਾਂਜੀ, ਬੁਰਾ ਹਾਲ ਹੈ ਜੀ।
ਬੁਰਾ ਹਾਲ ਹੈ ਇਹਨਾਂ ਦਾ ਵਿਚਾਰਿਆਂ ਦਾ।
ਹਾਂਜੀ।
ਇਹਨਾਂ ਨੂੰ ਸੁੱਕਾ ਰਾਸ਼ਨ ਜ਼ਰੂਰ ਭੇਜਿਆ ਭੇਜ ਕੇ ਇੱਥੇ।
ਹਾਂਜੀ ਹਾਂਜੀ।
ਫਿਲਟਰ ਲਾ ਗਿਆ ਬਾਈ ਬਾਹਰ।
ਆ ਵੇਖੋ ਜੀ ਹਾਲ ਇੱਥੋਂ ਦਾ, ਤੇ ਇਧਰੋਂ ਪਾਣੀ ਆ ਰਿਹਾ, ਤੇ ਇਹ ਸਤਲੁਜ ਦਾ ਕਹਿਰ ਵੇਖੋ ਤੁਸੀਂ, ਪਾਣੀ ਲੰਘਦਾ ਉੱਤੋਂ ਦੀ ਪੁਲਾਂ ਦੇ। ਕਹਿੰਦੇ ਆ ਨਾ ਵੀ ਪੁਲਾਂ ਦੇ ਉੱਤੋਂ ਦੀ ਨਹੀਂ ਲੰਘਦਾ, ਆਹ ਲੰਘਿਆ ਪਿਆ। ਬਹੁਤ ਔਖਾ ਜੀ।
ਕੁਛ ਉਹ ਉੱਥੇ ਦੇ ਰਹੇ ਸੀਗੇ ਰਾਸ਼ਨ ਮਾੜਾ ਮੋਟਾ ਕਿਸੇ ਨੂੰ ਜੋ ਰਹਿ ਗਿਆ। ਤੇ ਮੈਂ ਤੁਹਾਨੂੰ ਦਿਖਾਉਣ ਵਾਸਤੇ ਇੱਥੇ ਆਇਆ ਕਿ ਦੇਖੋ ਤੁਸੀਂ ਕਿੰਨਾ ਪਾਣੀ ਦਾ ਵਹਾਅ ਤੇਜ਼ ਆ, ਫਿਰ ਵੀ ਸੰਗਤ ਮਾਨਸਾ ਤੋਂ ਵੀ ਆਈ ਹੋਈ ਸੀਗੀ, ਹੋਰ ਕਈ ਸ਼ਹਿਰਾਂ ਤੋਂ ਲੋਕ ਆਏ ਹੋਏ ਆ ਇੱਥੇ ਜੋ ਕਿ ਰਾਸ਼ਨ ਪਹੁੰਚਾ ਰਹੇ ਆ। ਤੇ ਅਸੀਂ ਵੀ ਜੋ ਸਾਡੇ ਤੋਂ ਤਿਲ ਫੁੱਲ ਅਸੀਂ ਵੀ ਲੈ ਕੇ ਇਹਨਾਂ ਵਾਸਤੇ ਆਏ ਆ ਜੀ। ਤੇ ਵੈਸੇ ਰਾਸ਼ਨ ਦੀ ਕੋਈ ਇੰਨੀ ਜ਼ਿਆਦਾ ਹੈ ਨਹੀਂ ਗੀ, ਜੋ ਅੰਦਰ ਹੈ ਉਹਨਾਂ ਵਾਸਤੇ ਜ਼ਿਆਦਾ ਜ਼ਰੂਰਤ ਹੈ। ਤੇ ਆਹ ਦੇਖੋ ਪਾਣੀ ਦਾ ਵਹਾਅ ਵੇਖੋ ਤੁਸੀਂ, ਵੇਖੋ ਜੀ, ਇਹ ਕੇਲੀ ਕੇਲੀ ਫਸਣ ਕਾਰਨ ਤਾਂ ਕਰਕੇ ਪੁਲ ਦੇ ਉੱਤੋਂ ਦੀ ਲੰਘ ਰਿਹਾ ਪਾਣੀ ਜੀ। ਹਾਂਜੀ, ਆਹ ਵੇਖੋ ਸੜਕ ਸਾਰੀ ਟੁੱਟੀ ਹੋਈ ਹੈ ਇੱਥੋਂ, ਇਹ ਪੁਲ ਨੂੰ ਚੜ੍ਹਦਾ ਜੀ। ਪਾਣੀ ਦੇ ਵਿੱਚੋਂ ਦੀ ਵੀ ਸੰਗਤਾਂ ਆ ਰਹੀਆਂ ਨੇ। ਵੇਖੋ ਲਓ ਜੀ, ਅਸੀਂ ਗੱਡੀ ਕੱਢ ਲਈ ਆਪਣੀ ਬਾਹਰ ਜੀ ਗੱਟੀ ਰਾਜੋਕਿਆਂ ਤੋਂ। ਬਾਕੀ ਵਿਊ ਤੁਹਾਨੂੰ ਚੈੱਕ ਕਰਾ ਦਿੱਤਾ ਜੀ। ਬਾਕੀ ਤੁਸੀਂ ਜੋ ਵੀ ਹੈ, ਆਹ ਵੇਖੋ ਸੜਕਾਂ ਦੇ ਹਾਲ ਜੀ, ਵੀ ਪੰਜ ਪੰਜ ਫੁੱਟ ਦਾ ਟੋਆ ਥੱਲੇ ਨੂੰ ਆ ਤੇ ਪੰਜ ਕੁ ਫੁੱਟ ਦੀ ਸੜਕ ਰਹਿ ਗਈ ਇੱਥੋਂ।
ਪੰਜ ਪੰਜ ਫੁੱਟ ਦੀ ਸੜਕ ਰਹਿ ਗਈ ਆ, ਰਹਿ ਗਈ।
ਬੁਰੀ ਹਾਲਤ ਆ। ਤੇ ਸੰਗਤ ਵਿੱਚ ਉਤਸ਼ਾਹ ਵੇਖੋ, ਹੜ੍ਹ ਹੜ੍ਹ ਪੀੜਤਾਂ ਲਈ ਵੇਖੋ ਹੋਰ ਵੀ ਸਮਾਨ ਬਹੁਤ ਆ ਰਿਹਾ ਪਿੱਛੋਂ ਵੇਖੋ।
ਇੱਧਰ ਟੋਆ ਛੇ ਦੋਨੇ ਪਾਸੇ ਛੇ ਛੇ ਫੁੱਟ ਦਾ ਖੱਡਾ ਥੱਲੇ ਨੂੰ
ਹਾਂ, ਛੇ ਛੇ ਫੁੱਟ ਦਾ ਖੱਡਾ ਥੱਲੇ ਵੇਖੋ ਤੁਸੀਂ, ਆ ਪਾਣੀ ਨਾਲ।
ਬਹੁਤ ਹੀ ਆ।
ਆਹ ਵੇਖੋ ਰਾਸ਼ਨ ਦੀ ਟਰਾਲੀਆਂ ਭਰੀਆਂ ਤੁਰੀਆਂ ਆਉਂਦੀਆਂ ਵੇਖੋ, ਤੇ ਪਿੱਛੇ ਬਾਬਿਆਂ ਦੀ ਗੱਡੀ ਹੈ ਹੜ੍ਹ ਪੀੜਤਾਂ ਲਈ, ਜ਼ਿਲ੍ਹਾ ਮੋਗਾ, ਹੀਰਾ ਸਿੰਘ ਵੱਲੋਂ, ਹੀਰਾ ਸਿੰਘ ਵੱਲੋਂ ਸੇਵਾ ਹੈ।
ਪਾਸੇ ਪਾਸੇ ਲੋਕ ਆਉਂਦੇ ਆ, ਪਾਸੇ ਪਾਸੇ ਲੋਕ ਆਉਂਦੇ ਆ।
ਪੱਤੋ ਹੀਰਾ, ਪਿੰਡ ਪੱਤੋ ਹੀਰਾ। ਤੇ
ਠੀਕ ਹੈ, ਜੇ ਨਾ ਮਿਲਿਆ ਤੇ ਮੈਨੂੰ ਦੱਸ ਦਿਓ, ਮੈਨੂੰ ਡੀਐਮ ਮੈਸੇਜ, WhatsApp ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਉੱਥੋਂ ਦੇ ਲੋੜਵੰਦਾਂ ਦਾ ਕੰਟੈਕਟ ਨੰਬਰ ਭੇਜ ਸਕਦਾ ਹਾਂ। ਜਿਹੜੇ ਰਾਜੂ ਗੱਡੀ ਦੇ ਬੰਦੇ ਨੂੰ ਲੋੜ ਹੈ, ਡਾਇਰੈਕਟ ਡੇਰੇ ਤੋਂ ਸੇਵਾ ਕਰਨੀ ਹੈ, ਡਾਇਰੈਕਟ ਜਾ ਕੇ ਖੁਦ ਕਰਕੇ ਆਓ, ਕੋਈ ਵੀ ਤੁਹਾਡਾ ਲੋੜ ਨਹੀਂ, ਕੋਈ ਲੋੜ ਨਹੀਂ, ਆਪਣੇ ਹੱਥ ਤੇ ਸੇਵਾ ਕਰੋ ਕਿਤੇ।
ਹਾਂ, ਆਹ ਵੇਖੋ ਜੀ, ਇਹ ਪੁਰਾਣਾ ਹੁੰਦਾ ਸੀ ਪੁਲ ਆਪਣਾ। ਆਹ ਵੇਖੋ ਬੰਨ ਬੰਨ੍ਹਦੇ ਪਏ ਆ। ਦੇਖੋ ਸੜਕ ਦੇ ਉੱਤੋਂ ਪਾਣੀ ਆ ਰਿਹਾ ਸੀਗਾ।
ਇਹ ਪਹਿਲਾਂ ਪਿੰਡ ਜਿਹੜਾ ਪੁਲ ਜਿਹਾ ਸੀ ਉੱਥੇ ਨਿੱਕਾ ਜਿਹਾ, ਤੁਹਾਡੇ ਪਾਣੀ ਘੁੰਮ ਕੇ ਦਰਿਆ ਦਾ ਆਉਣਾ।
ਆਉਂਦਾ ਇੱਥੇ ਵਾਪਸ ਇੱਥੋਂ ਥੋੜ੍ਹਾ ਜਿਹਾ ਪਾਰ ਪਾਣੀ ਚੜ ਗਿਆ ਤੇ ਉਸ ਪਿੰਡ ਹੈ, ਬੜੇ ਬਾਰਡਰ ਤੇ ਹੈ, ਪਿੱਛੇ ਹੈ। ਜਦੋਂ ਆ ਲੱਗੀ ਸੀ ਉਦੋਂ ਇਹਨਾਂ ਨੂੰ ਖਾਲੀ।